ਸਿੱਖ ਦੀ ਪਰਿਭਾਸ਼ਾ ਹੈ ਵੀ ਜਿਹਨੇ ਸਿੱਖ ਲਿਆ, ਸਿੱਖ ਲਿਆ ਤਾਂ ਉਹਨੂੰ ਗਿਆਨ ਹੋ ਗਿਆ, ਉਹਨੇ ਸਾਰਾ ਕੁਝ ਪਾ ਲਿਆ। ਜਦੋਂ ਬੰਦਾ ਸਿੱਖ ਬਣ ਗਿਆ, ਉਹਨੇ ਸਿੱਖ ਲਿਆ ਸਾਰਾ ਕੁਝ, ਉਹਨੂੰ ਗਿਆਨ ਆ ਜਾਂਦਾ ਤੇ ਉਹਦੀਆਂ ਜਿਹੜੀ ਤਮਾ ਹੈ ਉਹ ਘਟ ਜਾਂਦੀ ਹੈ, ਉਹਦੀ ਤ੍ਰਿਸ਼ਨਾ ਹੈ ਉਹ ਘਟ ਜਾਂਦੀ ਹੈ, ਉਹਦੀਆਂ ਲੋੜਾਂ ਘਟ ਜਾਂਦੀਆਂ। ਇਸ ਕਰਕੇ ਪੰਜਾਬ ਇੱਕ ਇਹ ਅਜਿਹਾ ਸੂਬਾ ਹੈ ਵੀ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਜੇ ਕੋਈ ਵਾਹਣ ਖੇਤ ਨੂੰ ਆਪਣੇ ਨੂੰ ਵਾਹ ਕੇ ਤੇ ਕਣਕ ਦਾ ਛਿੱਟਾ ਵੀ ਦੇ ਆਵੇ ਨਾ, ਤੇ ਉਹਦੇ ਬੱਚੇ ਭੁੱਖੇ ਨਹੀਂ ਮਰਦੇ। ਉਨੀ ਕਣਕ, ਓਨਾ ਅਨਾਜ, ਬਾਜਰਾ, ਮੱਕੀ, ਜਵਾਰ ਜੋ ਵੀ ਹੈ, ਉਹ ਪੈਦਾ ਹੋ ਜਾਂਦਾ। ਤੇ ਚਾਰ ਰੁੱਤਾਂ ਜਿਹੜੀਆਂ ਸਮੇਂ-ਸਮੇਂ ਸਿਰ ਜਿਹੜੀ ਬਾਰਿਸ਼ ਕੁਦਰਤ ਵੱਲੋਂ ਹੁੰਦੀ ਰਹਿੰਦੀ ਹੈ। ਇਹ ਬਹੁਤ ਵੱਡਾ ਸਾਨੂੰ ਇੱਕ ਵਿਰਸੇ ਦੇ ਵਿੱਚ, ਵਿਰਾਸਤ ਦੇ ਵਿੱਚ ਤੇ ਕੁਦਰਤ ਵੱਲੋਂ ਇੱਕ ਤੋਹਫਾ ਮਿਲਿਆ ਹੋਇਆ। ਹੁਣ ਗੱਲ ਕਰਦੇ ਆਂ ਸਿੱਖ। ਹੁਣ ਬਾਦਲ ਕੇ ਸਿੱਖ ਹੋ ਕੇ 20 ਸਾਲ, ਪੰਜ ਵਾਰ ਮੁੱਖ ਮੰਤਰੀ ਬਣ ਗਿਆ, ਕਦੇ 2 ਸਾਲ ਸਰਕਾਰ ਬਣੀ ਹੈ, ਕਿਸੇ ਟਾਈਮ 1.5 ਸਾਲ ਬਣੀ ਹੈ, ਤੇ ਤਿੰਨ ਤਾਂ ਅਸੀਂ ਆਪਦੀ ਅੱਖੀਂ ਦੇਖੀ ਹੈ, 15 ਸਾਲ ਤਾਂ ਇਹ ਚਲਾਈ ਗਏ। ਤੇ ਤਿੰਨ ਵਾਰ ਮੁੱਖ ਮੰਤਰੀ, ਡੇਢ ਡੇਢ ਸਾਲ ਦੋ ਵਾਰੀ ਤੇ ਇੱਕ ਵਾਰੀ 2 ਸਾਲ, ਪੰਜ, ਉਹ 20 ਸਾਲ ਰਾਜ ਕਰ ਗਏ। ਦੇਖੋ, ਬਨਾਉਟੀ ਸਿੱਖ ਅਸਲੀ ਸਿੱਖਾਂ ਤੇ ਰਾਜ ਕਰ ਗਏ। ਬਚਿੱਤਰ ਨਾਟਕ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਲਿਖਿਆ, "ਭੇਖ ਵਿਖਾਵਾ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੇ ਲੀਨ।" ਵੇਖਾ ਵਾਖੀ ਦੀ ਸਿੱਖੀ, ਦਾੜ੍ਹੀ ਕੇਸ ਰੱਖ ਕੇ, ਪੰਥਕ ਕਹਾ ਕੇ, ਤੇ ਜਿਹੜੇ ਅਸਲੀ ਪੰਥਕ ਸੀ, ਅਸਲੀ ਟਕਸਾਲੀ ਸੀ, ਉਹਨਾਂ ਨੂੰ ਵੇਚ ਕੇ, ਤੇ ਜਿਹੜੇ ਘੱਟ ਪੜ੍ਹੇ ਲਿਖੇ ਸੀਗੇ ਉਹਨਾਂ ਨੂੰ ਟਿਕਟਾਂ ਦੇ ਕੇ ਤੇ ਸਾਈਨ ਹੋਰ ਕਰਾਉਣੇ, ਅਸਲੀ ਸਾਈਨ ਕਿਤੇ ਹੋਰ ਕਰਾਉਣੇ, ਬਿੱਲ ਪਾਸ ਕਰਾਉਣਾ, ਜੋ ਵੀ ਹੈ ਫਿਰ ਅੱਗੇ ਪਤਾ ਹੀ ਹੈ ਤੁਹਾਨੂੰ। ਵੱਡੇ ਵੱਡੇ ਹੋਟਲ, ਜ਼ਮੀਨਾਂ, ਜਾਇਦਾਦਾਂ ਤੇ ਪੰਥਕ ਪਾਰਟੀ ਕਹਿ ਕੇ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੇ 20 ਸਾਲ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਕੇ ਗਏ। ਇਹਨੂੰ ਕਹਿੰਦੇ ਆ ਬਨਾਉਟੀ ਸਿੱਖ। ਜੇ ਤ੍ਰਿਸ਼ਨਾ, ਅਸਲੀ ਸਿੱਖ ਹੁੰਦੇ, ਤ੍ਰਿਸ਼ਨਾ ਭਰੀ ਹੁੰਦੀ। ਹੁਣ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਅੱਜ ਲੇਟੈਸਟ ਕਿ ਬਾਦਲ ਕਿਆਂ ਨੇ ਇਨੋਵਾ ਹਾਈਬ੍ਰਿਡ, ਹਾਈ ਰੈੱਡ ਹੈ ਕਿਹੜੀ, ਹਾਈਬ੍ਰਿਡ ਤਾਂ ਇੱਕ ਬੀ ਹੁੰਦਾ, ਸੌਰੀ, ਹਾਈ ਰੈੱਡ ਕਿਹੜੀ ਗੱਡੀ ਹੈ, 100 ਗੱਡੀ ਇਕੱਠੀ ਖਰੀਦੀ ਹੈ ਟੋਇਟਾ ਦੀ, ਤੇ 100 ਜਿਹੜੀ ਪੁਰਾਣੀ ਗੱਡੀ ਸੀ ਵੇਚਤੀ।
100 ਗੱਡੀ ਇਕੱਠੀ, ਜਿਹਦੀ ਕੀਮਤ ਆ 33.5 ਲੱਖ, ਸੌਰੀ, 33.5, ਹਾਂ, 33.5 ਲੱਖ ਰੁਪਏ। 33.5 ਗੁਣਾ 100 ਜੋੜ ਲਓ, ਕਿੰਨੇ ਕਰੋੜ ਬਣ ਗਿਆ। ਇਹ ਅਟਲ ਸੱਚਾਈ ਹੈ। ਇਹ ਕਿੱਥੇ ਭੇਜੀਆਂ? ਇਹ ਹੋਟਲਾਂ 'ਚ ਭੇਜੀਆਂ। ਜਿਹੜੇ ਇਹਨਾਂ ਦੇ ਹੋਟਲ ਨੇ, ਉੱਥੇ ਯਾਤਰੀ ਆਉਂਦੇ ਨੇ, ਲੈ ਕੇ ਆਉਂਦੇ ਆ, ਛੱਡ ਕੇ ਆਉਂਦੇ ਆ, ਫਿਰ ਉਹ ਆਪਦਾ ਜੋ ਜਿਹੋ ਜਿਹਾ ਕਮਰਾ ਲੈਂਦੇ ਆ, ਪੈਂਦੇ ਆ, ਲੱਖ ਲੱਖ ਰੁਪਈਆ ਜਿਹੜਾ ਬਿੱਲ ਬਣ ਜਾਂਦਾ ਰਾਤ ਨੂੰ। ਤੇ ਆਪਦੇ ਹੋ ਸਕਦਾ ਬੱਚਿਆਂ ਵਾਸਤੇ, ਹੋਰ ਫਾਰਮਾਂ ਵਾਸਤੇ, ਜਿੱਥੇ ਜਿੱਥੇ ਇਹਨਾਂ ਨੇ ਗੱਡੀਆਂ ਪ੍ਰੋਵਾਈਡ ਕਰਾਉਣੀਆਂ, ਉਹ ਗੱਡੀਆਂ ਖਰੀਦੀਆਂ। ਤੇ ਮੈਂ ਜੇ ਗੱਪ ਮਾਰਦਾ ਤਾਂ RTI ਪਾ ਲਓ, ਕਿਉਂਕਿ 100 ਗੱਡੀ, ਪੁਰਾਣੀ ਗੱਡੀ ਵੇਚਤੀ। ਹੁਣ ਤੁਸੀਂ ਇਹਨੂੰ ਕੀ ਕਹੋਗੇ? ਪੰਥ ਹਿਤੈਸ਼ੀ ਹੈ ਕਿ ਗੁਰੂ ਨਾਨਕ ਦੇਵ ਕੋਲੇ ਪੈਸੇ ਨਹੀਂ ਸੀ, ਲੋਕ ਮਗਰ ਲਾ ਕੇ ਉਹ ਕੁਝ ਵੀ ਖਰੀਦ ਸਕਦਾ ਸੀ। ਗੁਰੂ ਅੰਗਦ ਦੇਵ ਕੋਲੇ ਪੈਸਿਆਂ ਦੀ ਕਮੀ ਸੀ, ਗੁਰੂ ਰਾਮਦਾਸ ਕੋਲੇ, ਗੁਰੂ ਅਰਜਨ ਦੇਵ ਕੋਲੇ, ਗੁਰੂ ਹਰਗੋਬਿੰਦ ਸਾਹਿਬ ਕੋਲੇ, ਗੁਰੂ ਹਰਰਾਏ ਕੋਲੇ, ਗੁਰੂ ਹਰਕ੍ਰਿਸ਼ਨ ਕੋਲੇ, ਗੁਰੂ ਤੇਗ ਬਹਾਦਰ ਕੋਲੇ। ਮੱਖਣ ਸ਼ਾਹ ਲਵਾਣੇ ਦਾ ਜਹਾਜ਼ ਡੁੱਬ ਗਿਆ ਸੀ, ਮੋਢਾ ਦੇ ਕੇ ਉਹ ਕੱਢਿਆ ਸੀਗਾ ਤੇ ਉਹਨੇ ਮਾਧੋਰੇ ਮਾਧੋਰੇ ਕਹਿ ਕੇ ਜਿਹੜਾ ਹੈਗਾ, ਲਾਧੋਰੇ ਲਾਧੋਰੇ ਕਹਿ ਕੇ ਗੁਰੂ ਦਾ ਰੁਤਬਾ ਦੇ ਕੇ ਪੁਕਾਰਿਆ ਸੀ ਵੀ ਉੱਥੇ ਬੈਠੇ ਆ। ਕੁਛ ਹੀ ਲੈ ਸਕਦਾ ਸੀ। ਗੁਰੂ ਗੋਬਿੰਦ ਸਿੰਘ ਕੁਛ ਹੀ ਬਣਾ ਸਕਦਾ ਸੀ। ਉਹਨਾਂ ਨੇ ਅਸਲੀ ਸਿੱਖੀ ਕਮਾ ਕੇ ਸਾਨੂੰ ਸਮਰਪਿਤ ਕਰ ਗਏ। ਬੰਦਾ ਸਿੰਘ ਬਹਾਦਰ, ਉਹਨੇ ਸਾਰੇ ਜਿਹੜੇ ਸਾਡੇ ਜ਼ਿਮੀਂਦਾਰ, ਉਹਨਾਂ ਨੂੰ ਜ਼ਮੀਨਾਂ ਦਿੱਤੀਆਂ। ਕਿਹਦੀ ਬਦੌਲਤ ਦਿੱਤੀਆਂ? ਗੁਰੂ ਗੋਬਿੰਦ ਸਿੰਘ ਕਰਕੇ। ਉਸ ਸਿੱਖੀ ਦੀ ਆੜ ਵਿੱਚ ਬਾਦਲ ਕਿਆਂ ਨੇ 20 ਸਾਲ ਰਾਜ ਕੀਤਾ ਤੇ 20 ਸਾਲਾਂ ਦੇ ਵਿੱਚ ਜਿਹੜੇ ਕਿਸਾਨ ਨੇ ਖੇਤੀ ਕਰੀ ਹੈ, ਜਿਹਦੇ ਕੋਲੇ 20 ਕਿੱਲੇ ਆ, ਉਹਨੇ ਵੇਚ ਕੇ ਉਹਦੇ ਕੋਲੇ 12 ਰਹਿ ਗਏ। ਜੇ ਉਹਨੇ ਨਾਲ ਆਪਣੇ ਜਵਾਕ ਜੱਲੇ ਵਿਆਹੇ ਆ ਤੇ ਉਹਦੇ ਕੋਲੇ 6 ਕਿੱਲੇ ਰਹਿ ਗਏ ਅੱਜ। RTI ਕਢਾ ਲਓ, ਰੈਵਨਿਊ ਡਿਪਾਰਟਮੈਂਟ ਚੋਂ ਕਢਾ ਲਓ ਜੇ ਮੈਂ ਝੂਠ ਬੋਲਦਾ। ਤੇ ਅਸਲੀ ਜਿਹੜੇ ਸਿੱਖ ਆ ਸਾਡੇ, ਉਹ ਅੱਜ ਵੀ ਮਰਯਾਦਾ ਦੇ ਵਿੱਚ ਹੈ, ਰਹਿਤ ਦੇ ਵਿੱਚ ਹੈ ਔਰ ਸੰਤੁਸ਼ਟੀ ਦੇ ਵਿੱਚ ਜਿਹੜਾ ਹੈਗਾ ਗੁਰਬਾਣੀ ਨੂੰ ਪੜ੍ਹ ਰਹੇ ਹੈ। ਕਿਉਂਕਿ ਜਦੋਂ ਬੰਦਾ ਜਿਹੜਾ ਬੈਠਾ ਹੈ, ਉਹਨੂੰ 12 ਸਾਹ ਆਉਂਦੇ ਆ, ਜਦੋਂ ਤੁਰਦਾ ਹੈ, ਉਹਨੂੰ 18 ਸਾਹ ਆਉਂਦੇ ਆ। ਜਦੋਂ ਜੇ ਬੰਦਾ ਪੈ ਜਾਂਦਾ ਹੈ, ਸੌਂ ਜਾਂਦੇ ਆਪਾਂ, ਤਾਂ 32 ਸਾਹ ਆਉਂਦੇ ਆ। ਤੇ ਜਦੋਂ 2 ਨੰਬਰ ਦੀ ਕੂੜ ਕਮਾਈ ਇਕੱਠੀ ਕਰਦੇ ਆ, ਫਿਰ ਰਾਤ ਨੂੰ ਗਿਣਦੇ ਆ ਵੀ ਕਿੱਥੇ ਲਾਵਾਂਗੇ, ਕੀ ਕਰਾਂਗੇ, ਕੀ ਖਰੀਦਾਂਗੇ, ਕਿਵੇਂ ਕਰਾਂਗੇ, ਗੱਡੀਆਂ ਖਰੀਦਾਂਗੇ ਜਾਂ ਕੀ ਕਰਾਂਗੇ, ਜ਼ਮੀਨਾਂ ਖਰੀਦਾਂਗੇ, ਹੋਟਲ ਖਰੀਦਾਂਗੇ, ਕਿੱਥੇ ਕਰਾਂਗੇ। ਤੇ ਫਿਰ ਕਿੰਨੇ ਆਉਂਦੇ ਆ? 64 ਸਾਹ ਆਉਂਦੇ ਆ।
ਇਹ ਵੀ ਅਟਲ ਸੱਚਾਈ ਹੈ। ਤੇ ਇਹਨਾਂ ਲੋਕਾਂ ਦਾ ਆਪਾਂ ਹਾਲ ਦੇਖ ਲਿਆ ਵੀ ਮਤਲਬ ਜਾਇਦਾਦਾਂ ਖਰੀਦ ਲਈਆਂ, ਜ਼ਮੀਨਾਂ ਖਰੀਦ ਲਈਆਂ, ਗੱਡੀਆਂ ਖਰੀਦ ਲਈਆਂ, ਹੋਰ ਘੋੜੇ, ਭੇਡਾਂ, ਬੱਕਰੀਆਂ ਜੋ ਵੀ ਹੈ ਇਹਨਾਂ ਕੋਲੇ, ਫਾਰਮ ਹੈ, ਬੱਸਾਂ ਹੈ, ਹੋਟਲ ਹੈ, ਢਾਬੇ ਹੈ, ਸਾਰਾ ਕੁਝ ਲੈ ਲਿਆ, ਪਰ ਸੰਤੁਸ਼ਟੀ ਨਹੀਂ ਮਿਲਦੀ, ਸ਼ਾਂਤੀ ਮਿਲਣੀ ਬਹੁਤ ਮੁਸ਼ਕਲ ਹੈ। ਕਿਉਂਕਿ ਵੀਡੀਓ ਵੱਡੀ ਹੋ ਗਈ। ਇੱਕ ਰਾਜੇ ਦੀ ਕੁੜੀ ਸੀਗੀ, ਉਹ ਹਾਥੀ ਤੇ ਜਾਂਦੀ ਸੀ, ਹਾਰ ਸ਼ਿੰਗਾਰ ਲਾਇਆ ਪੂਰਾ, ਸਜੀ ਧਜੀ, ਲੱਖਾਂ ਦਾ ਸੋਨਾ ਪਾਇਆ। ਤੇ ਇੱਕ ਵਿਚਾਰਾ ਫਕੀਰ ਬੈਠਾ ਸੀ, ਉਹ ਕੋਲ ਦੀ ਜਦੋਂ ਲੰਘੀ, ਉਹਦੇ ਕੋਲੇ ਇੱਕ ਸਰ ਦਾ ਸਰਕੜਾ ਜਿਹੜਾ ਆਪਾਂ ਵੱਢਦੇ ਹੁੰਦੇ ਸੀ, ਉਹਦਾ ਇੱਕ ਇਸ ਤਰ੍ਹਾਂ ਪਤੰਗ ਵਾਂਗੂ ਫਿੜਕਾ ਜਿਹਾ ਬਣਾਇਆ, ਜਿਹੜਾ ਆਪਾਂ ਪਹਿਲਾਂ ਫਿੜਕਾ ਪਸ਼ੂਆਂ ਕੋਲੇ ਲਾਉਂਦੇ ਹੁੰਦੇ ਸੀ, ਉਹ ਵੱਡੇ ਹੁੰਦੇ ਸੀ, ਛੋਟੇ ਹੈ। ਤਾਂ ਉਹ ਸੂਰਜ ਬੰਨੀ ਕਦੇ ਐਂ ਕਰ ਲਿਆ ਕਰੇ, ਕਦੇ ਐਂ ਕਰ ਲਿਆ ਕਰੇ। ਤੇ ਉਹ ਉੱਤਰ ਕੇ ਆਂਦੀ, "ਬਾਬਾ, ਮੈਨੂੰ ਕੁਛ ਦੇ।" ਉਹ ਕਹਿੰਦਾ, "ਸਹੁਰੀਏ, ਮੇਰੇ ਕੋਲੇ ਕੀ ਹੈ, ਤਨ ਤੇ ਮੇਰੇ ਕੱਪੜਾ ਨਹੀਂ, ਆਹ ਮੈਂ ਧੁੱਪ ਨੂੰ ਉਹ ਕਰਦਾ।" ਕਹਿੰਦੀ, "ਨਹੀਂ ਬਾਬਾ, ਤੁਹਾਡੇ ਕੋਲੇ ਬਹੁਤ ਕੁਛ ਹੈ।" ਕਿਉਂਕਿ ਉਹਨੂੰ ਅਨੁਭਵ ਹੋਇਆ ਕਿ ਉਹ ਫਕੀਰ ਬੈਠਾ, ਉਹਦੇ ਕੋਲੇ ਸ਼ਾਂਤੀ ਹੈ। ਤੇ ਉਹ ਹਾਥੀ ਤੇ ਚੜ੍ਹੀ ਹੋਈ, ਬੈਂਡ ਬਾਜੇ ਵੱਜਦੇ ਹੋਣ, ਲੱਖਾਂ ਦਾ ਸੋਨਾ, ਗਹਿਣੇ ਗੱਟੇ ਪਾਏ, ਤੇ ਪਰ ਸ਼ਾਂਤੀ ਨਹੀਂ ਸੀ ਉਹਦੇ ਕੋਲੇ। ਇਸ ਕਰਕੇ ਇਹਨਾਂ ਲੋਕਾਂ ਕੋਲੇ ਜਾ ਵੜੋ, ਸ਼ਾਂਤੀ ਨਹੀਂ ਹੈਗੀ। ਪਰ ਵੀਰੋ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਿੱਖ ਹੈ ਜਿਹੜੇ ਸਾਡੇ, ਉਹ ਬਿਰਲੇ ਬਿਰਲੇ ਰਹਿ ਗਏ। ਕਿਹਾ ਸੀ ਨਾ ਗੁਰੂ ਗੋਬਿੰਦ ਸਿੰਘ ਨੇ, ਦਸਵੇਂ ਪਾਤਸ਼ਾਹ ਨੇ, "ਸਵਾ ਲੱਖ ਸੇ ਏਕ ਲੜਾਊਂ, ਤਬੈ ਗੁਰੂ ਗੋਬਿੰਦ ਸਿੰਘ ਕਹਾਊਂ।" ਬਿਰਲੇ ਟਾਵੇਂ ਰਹਿ ਗਏ, ਜਿਨ੍ਹਾਂ ਦੀ ਤ੍ਰਿਸ਼ਨਾ ਹੀ ਹੈ ਨਹੀਂ। ਤੇ ਇਹ ਤੁਹਾਨੂੰ ਬਨਾਉਟੀ ਸਿੱਖ ਬਣ ਕੇ, ਬਨਾਉਟੀ ਪੰਥਕ ਹਿਤੈਸ਼ੀ ਬਣ ਕੇ, ਬਨਾਉਟੀ ਖਾਲਸੇ ਬਣ ਕੇ, ਬਨਾਉਟੀ ਲੀਡਰ ਬਣ ਕੇ ਤੁਹਾਡੇ ਤੇ 20 ਸਾਲ ਰਾਜ ਕਰਕੇ ਹਜ਼ਾਰਾਂ ਕਰੋੜਾਂ ਰੁਪਇਆਂ ਦੀ ਜਾਇਦਾਦ ਬਣਾ ਗਏ। ਜਿਵੇਂ ਬਾਬਾ ਰਾਮਦੇਵ, ਉਹ ਰਾਮਦੇਵ ਗਾਈਆਂ ਦਾ ਮੂਤ ਵੇਚ ਕੇ ਤੇ ਪਤਾ ਨਹੀਂ ਕਿੰਨੇ ਕਰੋੜ ਰੁਪਏ ਦੀ ਉਹਦੇ ਕੋਲ ਗੱਡੀ ਹੈ। ਤੇ ਉਹ ਮੂਤ ਦੇ ਜਿਹੜੇ ਪੈਸੇ, ਉਹਦੇ ਚੋਂ ਉਹਨੂੰ ਤੇਲ ਪਵਾਉਂਦਾ। ਮੂਤ ਦੇ ਪੈਸਿਆਂ ਨਾਲ ਗੋਡੇ ਬਦਲਾ ਕੇ ਆਏ। ਤੇ ਅਸੀਂ ਐਡੇ ਲਾਈ ਲੱਗ ਤੇ ਮਗਰ ਲੱਗੂ ਲੋਕ ਹੈ। ਸੋ ਵੀਰੋ, 2027 ਆਉਂਦੀ ਹੈ, ਸੋਚ ਸਮਝ ਕੇ ਆਪਦੇ ਲੀਡਰ ਚੁਣਿਓ, ਸੋਚ ਸਮਝ ਕੇ ਸਰਕਾਰ ਬਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।